Praise the Lord, God bless you. ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਸਵੇਰ ਦੇ ਵਿੱਚ, ਦਿਨ ਐਤਵਾਰ, ਇਸ ਟਾਈਮ ਸਮਾਂ ਸਵੇਰ ਦੇ 3:30 ਹੋ ਚੁੱਕੇ ਆ। ਇੰਨਾ ਟਾਈਮ ਹੋ ਚੁੱਕਿਆ ਰਾਤ ਦਾ, ਜਾਣੀ ਸਵੇਰ ਦਾ ਕਹਿ ਸਕਦੇ ਹਾਂ, ਰਾਤ ਦਾ ਕਹਿ ਸਕਦੇ ਹਾਂ। ਹੁਣ ਸੋਚਦੇ ਹੋਵੋਗੇ ਵੀ ਇੰਨਾ ਸੁਨੇਹਾ ਮੈਂ ਵੀਡੀਓ ਕਿਉਂ ਬਣਾ ਰਿਹਾ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇੱਕੋ ਹੀ ਹੈ ਕਿ ਅੱਜ ਇੱਕ 11:30 ਵਜੇ ਮੈਨੂੰ ਕਾਲ ਆਈ ਸੀ ਇੱਕ ਪਰਿਵਾਰ ਦੀ, ਜਿਹੜਾ ਕਿ ਪਰਿਵਾਰ ਲਗਾਤਾਰ ਪ੍ਰਭੂ ਦੇ ਘਰ ਚ ਆ ਰਿਹਾ ਸੀਗਾ। ਅਚਾਨਕ ਉਹਦੇ ਘਰ ਵਿੱਚ ਕੋਈ ਪ੍ਰੋਬਲਮ ਆਈ, ਉਹਦੀ ਵਾਈਫ ਨੂੰ ਦੁਸ਼ਟ ਆਤਮਾ ਦਾ ਅਟੈਕ ਹੋਇਆ, ਜਿਸ ਦੇ ਕਰਕੇ ਉਹ ਬਹੁਤ ਜ਼ਿਆਦਾ ਦੁਸ਼ਟ ਆਤਮਾ ਖੇਡ ਰਹੀ ਸੀ ਉਹਦੇ ਵਿੱਚ। ਲੇਕਿਨ 11:30 ਤੋਂ ਲੈ ਕੇ ਮੈਂ 12-1 ਵਜੇ ਤੱਕ ਉਹਦੇ ਵਾਸਤੇ ਪ੍ਰਾਰਥਨਾ ਕਰਦਾ ਰਿਹਾ, 5-5 ਮਿੰਟਾਂ ਬਾਅਦ, 10-10 ਮਿੰਟਾਂ ਬਾਅਦ, ਫਿਰ ਵੀ ਉਹਨੂੰ ਦੁਸ਼ਟ ਆਤਮਾ ਛੱਡ ਕੇ ਨਹੀਂ ਗਈ। ਲੇਕਿਨ ਹੁਣ ਇਸ ਟਾਈਮ ਦੇ ਵਿੱਚ ਉਹ ਸਾਡੇ ਕੋਲ ਆ ਰਹੇ ਆ, ਉਹ ਸਿਰਫ 5-4 ਮਿੰਟਾਂ ਦੇ ਵਿੱਚ ਆ ਜਾਣਗੇ। ਤੇ ਉਹਨਾਂ ਦੇ ਲਈ ਜਦੋਂ ਹੀ ਪ੍ਰਾਰਥਨਾ ਹੋਏਗੀ ਤੇ ਪਰਮੇਸ਼ਵਰ ਉਹਨਾਂ ਨੂੰ ਉਸੇ ਘੜੀ ਆਜ਼ਾਦ ਕਰੇਗਾ, ਇਹ ਮੇਰਾ ਵਿਸ਼ਵਾਸ ਹੈ। ਲੇਕਿਨ ਮੈਂ ਆਪ ਸਭ ਨੂੰ ਇਹ ਮੈਸੇਜ ਦਿੰਦਾ ਹਾਂ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਅੱਜ ਬਹੁਤ ਸਾਰੀਆਂ ਮਿਨਿਸਟਰੀਆਂ ਦੇ ਵਿੱਚ ਲੋਕਾਂ ਨੂੰ ਜੋੜਿਆ ਜਾਂਦਾ ਹੈ, ਹੱਲਾਸ਼ੇਰੀ ਦਿੱਤੀ ਜਾਂਦੀ ਹੈ, ਅਸੀਂ ਤੁਹਾਡੇ ਨਾਲ ਹਾਂ ਜੀ, ਜਦੋਂ ਮਰਜ਼ੀ ਅੱਧੀ ਰਾਤ ਨੂੰ ਕਾਲ ਕਰੋ, ਅਸੀਂ ਤੁਹਾਡੇ ਨਾਲ ਖੜਾਂਗੇ ਜੀ। ਲੇਕਿਨ ਨਾਲ ਨਹੀਂ ਖੜਦਾ ਕੋਈ ਵੀ, ਮੁਸੀਬਤ ਪੈਣ ਤੇ ਕੋਈ ਵੀ ਨਾਲ ਨਹੀਂ ਖੜਦਾ। ਲੇਕਿਨ ਬਾਈਬਲ ਦੱਸਦਾ ਹੈ ਕਿ ਨਾ, ਅੱਛਾ ਅਯਾਲੀ ਮੈਂ ਆ, ਜੋ ਅੱਛਾ ਅਯਾਲੀ ਆਪਣੀ ਭੇਡਾਂ ਲਈ ਜਾਨ ਦਿੰਦਾ। ਲੇਕਿਨ ਜੇ ਅਸੀਂ ਕਹਿੰਦੇ ਵੀ ਅਸੀਂ ਅੱਛੇ ਅਯਾਲੀ ਹਾਂ, ਤਾਂ ਆਪਣੇ ਭੇਡਾਂ ਲਈ ਜ਼ਰੂਰ ਧਿਆਨ ਰੱਖੋ, ਜਾਨ ਤੱਕ ਦੇ ਦਿਓ। ਤੇ ਮੈਂ ਇਸ ਵੀਡੀਓ ਦੁਆਰਾ ਭਰੋਸਾ ਦਿਵਾਉਂਦਾ ਹਾਂ ਕਿ ਜਿਹੜੇ ਵੀ ਇਹ ਚਰਚ ਨਾਲ ਜੁੜਨਾ ਚਾਹੁੰਦੇ ਆ ਜਾਂ ਚਰਚ ਨਾਲ ਜੁੜੇ ਹੋਏ ਆ, ਔਰ ਮੈਂ ਪਰਮੇਸ਼ਰ ਦਾ ਦਾਸ ਦਿਨ ਰਾਤ ਤੁਹਾਡੇ ਨਾਲ ਹਾਜ਼ਰ ਹਾਂ। ਅੱਧੀ ਰਾਤ ਨੂੰ 12 ਵਜੇ, 1 ਵਜੇ, 4 ਵਜੇ, ਜਦੋਂ ਵੀ ਕੋਈ ਪ੍ਰੋਬਲਮ ਆਪਕੋ ਆਵੇ ਤਾਂ ਔਰ ਖੁਦਾ ਦਾ ਦਾਸ ਤੁਹਾਡੇ ਨਾਲ ਹਮੇਸ਼ਾ ਲਈ ਖੜਾ ਹੈ, ਮੇਰੀ ਟੀਮ ਹਮੇਸ਼ਾ ਲਈ ਖੜੀ ਹੈ। ਔਰ ਮੈਂ ਟੀਮ ਦਾ ਵੀ ਧੰਨਵਾਦ ਕਰਦਾ ਹਾਂ ਜੋ ਮੇਰੇ ਨਾਲ ਟੀਮ ਰਹਿੰਦੀ ਹੈ, ਜੋ ਚਰਚ ਦੇ ਵਿੱਚ ਮੁੰਡੇ ਰਹਿੰਦੇ ਆ, ਮੈਂਬਰ ਚਰਚ ਦੇ, ਇਹ ਵੀ ਮੇਰੇ ਨਾਲ ਜਾਗਦੇ ਅੱਜ ਸਾਰੀ ਰਾਤ ਦੇ। ਤੇ ਥੋੜ੍ਹੇ ਸਮੇਂ ਲਈ ਸੁੱਤੇ ਸੀਗੇ ਤੇ ਜਦੋਂ ਹੀ ਮੇਰੀ ਕਾਲ ਆਉਂਦੀ ਇਹਨਾਂ ਨੂੰ ਤੇ ਪੜਾਕ ਦੇਣੇ ਖੜੇ ਹੁੰਦੇ ਉਸੇ ਟਾਈਮ ਤੇ ਧਿਆਨ। ਇਹਨਾਂ ਲਈ ਵੀ ਜ਼ਰੂਰ ਪ੍ਰਾਰਥਨਾ ਕਰੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਇਦਾਂ ਦੇ ਕੇਸ ਆਉਣ ਤਾਂ ਨੀਂਦ ਨੂੰ ਤਿਆਗ ਕੇ ਉਸੇ ਟਾਈਮ ਉਹਨਾਂ ਦੇ ਵਾਸਤੇ ਸਾਰ ਲੈਤੀ ਜਾਵੇ। ਔਰ ਇਹ ਫੋਨ ਆ ਗਿਆ ਉਹਨਾਂ ਦਾ। ਹੈਲੋ, ਹਾਂ, ਮੈਂ ਚਰਚ ਚਲਾ ਗਿਆ, ਚਰਚ ਆ ਜਾਓ। ਹਾਂ, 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 ਆ ਜਾਓ।
ਤੇ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਦਾ, ਆਪ ਕਿਸੇ ਵੀ ਚਰਚ ਜਾ ਰਹੇ ਹੋ, ਦੁਖੀ ਹੋ, ਬਿਮਾਰ ਹੋ, ਤੁਹਾਡਾ ਘਰ ਦਾ ਛੁਟਕਾਰਾ ਨਹੀਂ ਹੋ ਰਿਹਾ, ਤਾਂ ਹੀਰੋ ਚਰਚ ਜ਼ਿੰਦਾਬਾਦ ਹੈ, ਆਪਕੇ ਲਈ ਤਿਆਰ ਹੈ। ਆਪ ਆਓ ਔਰ ਬਲੈਸਿੰਗ ਨੂੰ ਪਾਓ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ। ਆਮੀਨ।